ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Geyan Te Kahaniyan ਦੇ ਵਿੱਚ।
ਤੁਹਾਡਾ ਤੀਹਵਾਂ ਪ੍ਰਸ਼ਨ ਹੈ, ਕਿਸ ਬਿਮਾਰੀ ਕਾਰਨ ਵਿਅਕਤੀ ਆਲੂ ਨਹੀਂ ਖਾ ਸਕਦਾ? ਤੁਹਾਡੀਆਂ ਆਪਸ਼ਨਸ ਹਨ ਮਲੇਰੀਆ, ਪੱਥਰੀ ਜਾਂ ਸ਼ੂਗਰ। ਤੁਸੀਂ ਇਸ ਪ੍ਰਸ਼ਨ ਦਾ ਉੱਤਰ ਕਮੈਂਟ ਬਾਕਸ ਵਿੱਚ ਦੱਸੋ। ਇਸੇ ਤਰ੍ਹਾਂ ਦੇ ਹੋਰ ਆਉਣ ਵਾਲੇ ਕੁਐਸਚਨ ਦੇਖਣ ਦੇ ਲਈ ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲ ਹੀ ਵੀਡੀਓ ਨੂੰ ਹਾਈਪ ਵੀ ਕਰ ਦੇਣਾ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।